ਦੋਸਤੋ, ਅੱਜ ਬਾਰਿਸ਼ ਦਾ ਦਿਨ ਆ ਤੇ ਬਾਰਿਸ਼ ਪੈ ਰਹੀ ਛਮਾ ਛਮ, ਤੇ ਮੈਂ ਆਪਣੇ ਦੋਸਤ ਨੂੰ ਮਿਲਣ ਆਇਆ ਸੀ ਤੇ ਇੱਥੇ ਬਾਰਿਸ਼ ਬਹੁਤ ਜ਼ਿਆਦਾ ਹੋਣ ਲੱਗ ਪਈ ਤੇ ਬੱਚੇ ਗਲੀ 'ਚ ਨਹਾਉਣ ਡਏ ਸੀ ਕੱਪੜੇ ਕੁੱਪੜੇ ਲਾਹ ਕੇ। ਤੇ ਮੇਰਾ ਵੀ ਮਨ ਕੀਤਾ, ਮੈਂ ਕਿਹਾ ਵੀ ਮੈਂ ਵੀ ਇੱਕ ਵਾਰੀ ਇੱਥੇ ਬਾਰਿਸ਼ ਦੇ ਵਿੱਚ ਨਹਾਵਾਂ। ਤੇ ਉਹ ਬਾਰਿਸ਼ ਦੇ ਵਿੱਚ ਫਿਰ ਮੈਂ ਵੀ ਖਲੋ ਗਿਆ। ਮੈਂ ਕਿਹਾ ਹੁਣ ਜਿਹੜਾ ਭਿੱਜਣ ਵਾਲਾ ਸੀ ਉਹ ਤਾਂ ਭਿੱਜਿਆ ਹੀ ਆ। ਤੇ ਮੋਬਾਈਲ ਮੈਂ ਫੜਾ ਤਾ ਆਪਣੇ ਦੋਸਤ ਨੂੰ, ਮੈਂ ਕਿਹਾ ਲੈ ਵੀ ਤੂੰ ਮੇਰੀ ਮਾੜੀ ਜਿਹੀ ਬਣਾ ਵੀਡੀਓ। ਤੇ ਆਹ ਮੈਂ ਤੁਹਾਡੇ ਸਾਹਮਣੇ ਬਾਰਿਸ਼ ਦਾ ਭਰਪੂਰ ਆਨੰਦ, ਕਿਉਂਕਿ ਬਾਰਿਸ਼ ਇੰਨੀ ਗਰਮੀ ਨੇ ਸਤਾਇਆ, ਹੁਣ ਤੇ ਜੀਅ ਕਰਦਾ ਵੀ ਬਾਰਿਸ਼ ਦੇ ਵਿੱਚ ਹੀ ਖੜ੍ਹੇ ਰਹੀਏ। ਉਂਝ ਵੈਸੇ ਵੀ ਬਚਪਨ ਦੇ ਜਿਹੜੇ ਦਿਨ ਆ ਉਹ ਯਾਦ ਆ ਜਾਂਦੇ ਜਦੋਂ ਸਾਰਾ ਸਾਰਾ ਦਿਨ ਅਸੀਂ ਬਾਰਿਸ਼ 'ਚ ਟਪੂਸੀਆਂ ਮਾਰਦੇ ਹਾਂ। ਤੇ ਆਹ ਮੇਰਾ ਮੋਟਰਸਾਈਕਲ ਆ, ਇਹ ਵੀ ਭਿੱਜ ਗਿਆ ਬਾਰਿਸ਼ ਦੇ ਵਿੱਚ ਪੂਰੀ ਤਰ੍ਹਾਂ। ਇਹਨੇ ਤਾਂ ਭਿੱਜਣਾ ਹੀ ਜਦੋਂ ਇਹਦੇ ਉੱਤੇ ਮੈਂ ਘੁੰਮਦਾ ਫਿਰਦਾ ਹਾਂ। ਤੇ ਪੱਗ ਵੀ ਮੇਰੀ ਐ ਸਾਰੀ ਗਿੱਲੀ ਹੋ ਗਈ। ਮੈਂ ਕਿਹਾ ਚਲੋ ਹੁਣ ਇੱਕ ਵਾਰੀ ਬਾਰਿਸ਼ ਦਾ ਆਨੰਦ ਲੈ ਕੇ ਫਿਰ ਇੱਥੇ ਪੱਗ ਪੁੱਗ ਨੂੰ ਵੀ ਇੱਕ ਵਾਰੀ ਨਿਚੋੜਦਾ, ਨਾਲੇ ਇੱਥੇ ਬਹਿ ਕੇ ਦਲਜੀਤ ਸ਼ਾਇਰ ਆ, ਇਹਦੇ ਕੋਲ ਪੀਨਾ ਚਾਹ, ਨਾਲੇ ਕਰਦੇ ਹਾਂ ਅਗਲੀ ਗੱਲਬਾਤ ਤੇ ਇਹਦੇ ਨਾਲ ਕੋਈ ਇਹਦੀ ਕਵਿਤਾ ਕੁਵਿਤਾ ਸੁਣਦੇ ਹਾਂ ਤੇ ਇਹਦੇ ਨਾਲ ਮਾਰਦੇ ਗੱਲਾਂ ਬਾਤਾਂ ਸਾਹਿਤ ਦੀਆਂ, ਕਿਉਂਕਿ ਜਿੱਥੇ ਸਾਹਿਤਕਾਰ ਮਿਲਦੇ ਆ ਆਪੋ ਆਪਣਾ ਫੀਲਡ ਹੁੰਦਾ ਹਰ ਕਿਸੇ ਨੂੰ ਪਿਆਰਾ। ਤੇ ਇੰਜੀਨੀਅਰਾਂ ਨੂੰ ਇੰਜੀਨੀਅਰ ਚੰਗੇ ਲੱਗਦੇ, ਡਾਕਟਰਾਂ ਨੂੰ ਡਾਕਟਰ ਚੰਗੇ ਲੱਗਦੇ, ਤੇ ਸ਼ਾਇਰਾਂ ਨੂੰ ਤੇ ਫਿਰ ਸ਼ਾਇਰ ਹੀ ਚੰਗੇ ਲੱਗਦੇ ਆ, ਕਿਉਂਕਿ ਸ਼ਾਇਰੀ ਜਿਹੜੀ ਆ ਉਹ ਹਰ ਕਿਸੇ ਦੇ ਤੇ ਕੁਦਰਤ ਹਿੱਸੇ ਦਾਤ ਦਿੰਦੀ ਨਹੀਂ। ਤੇ ਜਿਹੜੀ ਫਿਰ ਸ਼ ਇਹੋ ਜਿਹਾ ਮੌਸਮ ਵੀ ਹੋਵੇ ਜਦੋਂ ਬੇਈਮਾਨ, ਤੇ ਫਿਰ ਸ਼ਾਇਰ ਦੀ ਨੀਤ ਵੀ ਜਿਹੜੀ ਆ ਉਹ ਵੀ ਸਾਫ਼ ਨਹੀਂ ਰਹਿੰਦੀ। ਤੇ ਕਹਿਣ ਦਾ ਮਤਲਬ ਫਿਰ ਕਵਿਤਾ ਤੇ ਉਹਨੂੰ ਉਹਨੂੰ ਵੀ ਔੜਦੀ ਆ, ਤੇ ਕਵਿਤਾ ਦਾ ਵੀ ਜਿਹੜਾ ਉਹ ਇਹੋ ਜਿਹੇ ਮੌਸਮ ਨਾਲ ਪੂਰਾ ਸੰਬੰਧ ਹੁੰਦਾ। ਤੇ ਮੈਂ ਹੁਣ ਦਲਜੀਤ ਕੋਲ ਇੱਕ ਵਾਰੀ ਬਹਿ ਕੇ ਤੇ ਆਪਦੇ ਮਨ ਦੀਆਂ ਤੇ ਆਵੇ ਬੱਚੇ ਤੁਸੀਂ ਵੇਖ ਸਕਦੇ ਜੇ, ਇਹ ਝੇਪਦੇ ਜੇ ਤੁਰੇ ਫਿਰਦੇ ਮਗਰ ਮਗਰ। ਤੇ ਉਹ ਪਿਛਲੀ ਗਲੀ 'ਚ ਬੱਚੇ ਡਏ ਬੜੀ ਬੁਰੀ ਤਰ੍ਹਾਂ ਨਹਾਉਣ, ਐ ਕੱਪੜੇ ਕੁੱਪੜੇ ਲਾਹ ਕੇ। ਮਜ਼ਾ ਵੀ ਇਸ ਚੀਜ਼ ਦਾ ਹੀ ਆਉਂਦਾ ਜਦੋਂ ਪੂਰੀ ਤਰ੍ਹਾਂ ਬੰਦਾ ਐ ਮਾਰੇ ਦੜੰਗੇ। ਤੇ ਮੈਨੂੰ ਤਾਂ ਉਹ ਆਪਦਾ ਸੀਨ ਯਾਦ ਆਇਆ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਹਾਂ ਤੇ ਵਾਲ ਸਾਡੇ ਬੜੇ ਤਕੜੇ ਹੁੰਦੇ ਸੀ, ਤੇ ਉਹੀ ਵਾਲਾਂ ਤੋਂ ਜੂੜਿਆਂ ਤੋਂ ਫੜ ਫੜ ਕੇ ਧੂ ਧੂ ਕੇ ਸਾਨੂੰ ਘਰ ਲਿਆਉਣਾ। ਤੇ ਅਸੀਂ ਆ ਸਾਰੀ ਸਾਰੀ ਦਿਹਾੜੀ ਬਾਰਿਸ਼ਾਂ ਦੇ ਵਿੱਚ ਜਦੋਂ ਪੈਣੀ ਤੇ ਨਹਾਉਂਦੇ ਰਹਿਣਾ। ਤੇ ਅੱਜ ਦੀ ਬਾਰਿਸ਼ ਨੇ ਜਿਹੜਾ ਵਾ ਉਹ ਜਨ ਜੀਵਨ ਜਿਹੜਾ ਉਹਨੂੰ ਇੱਕ ਨਵੀਂ ਰੂਹ ਦਿੱਤੀ ਆ। ਤੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਵੀ ਘਰਾਂ ਦੇ ਵਿੱਚ ਖੀਰ ਤੇ ਪੂੜੇ ਜਿਹੜੇ ਆ ਉਹਨਾਂ ਨੂੰ ਵੀ ਦਿਲ ਕਰਦਾ, ਕਈਆਂ ਘਰਾਂ 'ਚ ਬਾਰਿਸ਼ ਨੂੰ ਪਕੌੜੇ ਵੀ ਨਿਕਲਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤਨ ਪੰਨੂ।
ਇਹ ਸੀ ਅੱਜ ਦੀ ਮੇਰੀ ਸਾਂਝ ਇੰਨੀ ਕੁ।
ਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਦਾਦਕਾ ਪਿੰਡ ਆ, ਇੱਥੇ ਸਾਡੇ ਬਿਲਕੁਲ ਨੇੜੇ ਆ, ਤੇ ਉਹਨੂੰ ਪੱਠੇ ਵਿੰਡ ਕਹਿੰਦੇ ਆ ਉਸ ਜਗ੍ਹਾ ਨੂੰ, ਅੱਜ ਕੱਲ੍ਹ ਡੇਰਾ ਸਾਹਿਬ ਕਹਿੰਦੇ ਆ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ ਆਉਣਾ। ਅੱਜ ਮੈਂ ਆਉਣ ਡਿਆ ਸੀ ਤੇ ਬਾਰਿਸ਼ ਹੋਈ ਬੇਹਿਸਾਬੀ, ਤੇ ਤੁਸੀਂ ਦੇਖ ਰਹੇ ਜੇ ਬਾਹਰ ਇਹ ਵੀ ਬਾਰਿਸ਼ ਹੋ ਰਹੀ ਆ।
ਤੇ ਮੈਂ ਭਿੱਜ ਗਿਆ ਬੜੀ ਬੁਰੀ ਤਰ੍ਹਾਂ। ਮੇਰੀ ਪੱਗ ਪੁੱਗ ਪਿੱਛੇ ਪਈ ਆ, ਸਭ ਭਿੱਜ ਗਈ। ਤੇ ਇੱਥੇ ਰਸਤੇ 'ਚ ਡਾਕਟਰ ਆ, ਪ੍ਰੈਕਟਿਸ ਕਰਦਾ। ਇਹ ਵੀ ਸ਼ਾਇਰ ਆ, ਬੜਾ ਵਧੀਆ ਰਾਈਟਰ ਆ। ਤੇ ਮੈਂ ਕਿਹਾ ਵੀ ਇਹਦੇ ਕੋਲ ਰੁਕਦਾ, ਤੇ ਮੈਂ ਰੁਕਿਆ ਹੀ ਨਹੀਂ, ਬਾਰਿਸ਼ ਦੇ ਵਿੱਚ ਤੁਰਦਾ ਆਇਆ ਤੇ ਕੰਟੀਨਿਊ ਬਾਰਿਸ਼ ਦਾ ਮਜ਼ਾ ਲੈਂਦਾ ਆਇਆ। ਅਜੇ ਵੀ ਇਹ ਮੈਂ ਤੁਹਾਨੂੰ ਵਿਖਾਵਾਂ ਤੇ ਵੇਖ ਸਕਦੇ ਤੁਸੀਂ ਵੀ ਆਹ ਮੇਰੇ ਪਿੱਛੇ ਬਾਰਿਸ਼ ਜਿਹੜੀ ਆ ਉਹ ਆ ਰਹੀ ਆ, ਪੈ ਰਹੀ ਆ। ਤੇ ਮੈਂ ਆਪਣੇ ਆਪ ਨੂੰ ਥੋੜ੍ਹਾ ਬਹੁਤਾ ਸੁਕਾਇਆ ਕੱਪੜੇ ਕੁੱਪੜੇ ਆਪਦੇ, ਤੇ ਹੁਣ ਇੱਥੇ ਬੈਠਾ ਤੇ ਮੈਂ ਦਲਜੀਤ ਨੂੰ ਕਿਹਾ ਵੀ ਮਿੱਤਰ ਪਿਆਰੇ ਨਾਲੇ ਤੇਰੇ ਨਾਲ ਮਾਰਦਾ ਗੱਲਬਾਤ, ਨਾਲੇ ਤੇਰੀ ਕੋਈ ਸੁਣਦੇ ਆ। ਕਹਿੰਦੇ ਵੀ ਗੱਲਬਾਤ ਕਰੀਏ ਤੇ ਸਾਡੀ ਬੁੱਧੀ ਵਿਕਸਿਤ ਹੁੰਦੀ ਆ, ਤੇ ਜੇ ਤੁਸੀਂ ਗਹਿਰੇ ਵਿਚਾਰਵਾਨ ਬਣਨਾ ਤੇ ਫਿਰ ਪੜ੍ਹੋ, ਫਿਰ ਜਿੰਨੇ ਇਕੱਲੇ ਰਹਿ ਸਕਦੇ ਜੇ ਉਹਦੇ ਨਾਲ ਦੀ ਰੀਸ ਨਹੀਂ। ਪਰ ਅੱਜ ਆਪਾਂ ਗੱਲਬਾਤ ਹੀ ਕਰਾਂਗੇ ਦਲਜੀਤ ਨਾਲ, ਇੰਨੇ ਚਿਰ ਨੂੰ ਮੇਰੇ ਕੱਪੜੇ ਕੁੱਪੜੇ ਸੁੱਕ ਜਾਣਗੇ। ਤੇ ਆਹ ਪਿੱਛੇ ਹੀ ਦਲਜੀਤ ਦਾ ਘਰ ਆ, ਦੁਕਾਨ ਆ ਦਲਜੀਤ ਦੀ। ਆਹ ਤੁਸੀਂ ਦੇਖ ਸਕਦੇ ਜੀ ਮੈਡੀਸਨ ਇਹਦੀ ਦੁਕਾਨ ਦਾ। ਤੇ ਚਲੋ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਹੁੰਦੇ ਆ, ਕੰਮ ਚੱਲੀ ਜਾਂਦਾ। ਮੁੰਡਾ ਸੋਹਣਾ ਕਰਦਾ ਵਾ ਆਪਦਾ ਕੰਮ, ਨਾਲ ਨਾਲ ਪੜ੍ਹੀ ਜਾਂਦਾ ਵਾ। ਇਸ ਟਾਈਮ ਐਮ ਏ ਪੰਜਾਬੀ ਕਰ ਰਿਹਾ ਤੇ ਨਾਲ ਨਾਲ ਡਾਕਟਰੀ ਦਾ ਵੀ ਰੱਖਦਾ ਵਾ ਸ਼ੌਂਕ। ਤੇ ਮੈਂ ਕਿਹਾ ਵੀ ਦਲਜੀਤ ਪਹਿਲੋਂ ਤਾਂ ਬਣਾ ਕੇ ਲਿਆ ਚਾਹ, ਫਿਰ ਕਰਦੇ ਹਾਂ ਤੇਰੇ ਨਾਲ ਕੋਈ ਗੱਲਬਾਤ। ਹੁਣ ਦਲਜੀਤ ਬਣਾਉਣ ਗਿਆ ਚਾਹ, ਨਾਲੇ ਪੀਨੇ ਚਾਹ, ਨਾਲੇ ਤੁਹਾਡੀ ਕਰਾਉਣਾ ਦਲਜੀਤ ਨਾਲ ਗੱਲਬਾਤ, ਨਾਲੇ ਮਾਰਦੇ ਕੋਈ ਗੱਲਾਂ ਬਾਤਾਂ ਹੋਰ, ਨਾਲੇ ਸਾਡਾ ਥੋੜ੍ਹਾ ਜਿਹਾ ਵਲਾਗ ਆ ਵਲੌਗ ਆ ਜਿਹੜਾ ਇਹ ਹੋ ਜੂਗਾ, ਤੁਹਾਡੇ ਨਾਲ ਸਾਂਝ ਪੈ ਜੂਗੀ ਜਿੱਥੇ ਜਿੱਥੇ ਤੁਸੀਂ ਦੇਖ ਰਹੇ ਜੀ। ਅੱਜ ਜਿਹੜਾ ਮੌਸਮ ਆ ਅੱਜ ਬੜਾ ਬੇਈਮਾਨ ਆ। ਮੈਂ ਚਲੋ ਵੀ ਮੇਰਾ ਇੱਕ ਦੋਸਤ ਆ, ਉਹ ਅਸੀਂ ਪੀ ਪੂ ਲੈਂਦੇ ਹੁੰਦੇ ਆ ਪੈਗ ਪੁੱਗ, ਤੇ ਉਹਨੂੰ ਗੱਲ ਬੜੀ ਆਉਂਦੀ ਆ। ਤੇ ਮੈਂ ਉਹਨੂੰ ਕਿਹਾ ਇੱਕ ਵਾਰੀ ਬਾਰਿਸ਼ ਹੋਣ ਡਈ, ਮੈਂ ਕਿਹਾ ਮਿੱਤਰ ਪਿਆਰੇ ਅੱਜ ਮੌਸਮ ਬੜਾ ਬੇਈਮਾਨ ਆ। ਕਹਿੰਦਾ ਚੱਲ ਘਰ ਨੂੰ ਚੱਲਦੇ, ਸੈਰ ਛੱਡ ਕੇ, ਨੀਤ ਆਪਣੀ ਵੀ ਕਿਹੜੀ ਸਾਫ਼ ਆ। ਤੇ ਚਲੋ ਅੱਜ ਕੱਲ੍ਹ ਮਾਰਦੇ ਦਲਜੀਤ ਨਾਲ ਗੱਲਬਾਤ। ਉਹਦੇ ਚਾਹ ਵਾਲੇ ਰਹਿ ਗਏ ਆ, ਹੁਣ ਤੇ ਨੀਤ ਵਾਲੀ ਗੱਲ ਹੀ ਨਹੀਂ ਰਹੀ ਕੋਈ। ਦੋਸਤੋ, ਮੇਰਾ ਮਿੱਤਰ ਦਲਜੀਤ, ਡਾਕਟਰ ਦਲਜੀਤ ਅਨੰਦਪੁਰ, ਔਰ ਜਿਹੜੇ ਕਹਿੰਦੇ ਵੀ ਸਵਾਮੀ ਰਾਮ ਤੀਰਥ ਉਹਨਾਂ ਦਾ ਇੱਕ ਸ਼ੇਰ ਆ, ਬੜੀ ਛੋਟੀ ਉਮਰ ਦੇ ਉਹ ਸ਼ਾਇਰ ਸੀ ਤੇ ਤੀਹ ਸਾਲ ਦੀ ਉਮਰ 'ਚ ਹੀ ਉਹਨਾਂ ਦਾ ਦੇਹਾਂਤ ਵੀ ਹੋ ਗਿਆ, ਪਰ ਉਹ ਗਹਿਰੇ ਦਾਰਸ਼ਨਿਕ ਸੀ। ਉਹਨਾਂ ਦਾ ਸ਼ੇਰ ਅਕਸਰ ਹੀ ਮੈਂ ਕਹਿੰਦਾ ਹੁੰਦਾ ਕਿ ये जो अच्छी सीरतों वाले मेरी माला के मनके हैं, नज़र में फिरते रहते हैं, इबादत होती रहती है। ਤੇ ਮੈਂ ਸਵੇਰੇ ਉੱਠ ਕੇ ਪਹਿਲਾਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭੇਜਦਾ, ਫਿਰ ਕਦੀ ਕਦੀ ਇਹਨਾਂ ਦੇ ਦਰਸ਼ਨ ਵੀ ਕਰਦਾ। ਤੇ ਹੁਣ ਦਲਜੀਤ ਲੈ ਆਇਆ ਮੇਰੇ ਵਾਸਤੇ ਬਣਾ ਕੇ ਚਾਹ ਘਰੋਂ, ਤੇ ਚਾਹ ਤੇ ਨਾ ਵੀ ਜੀਅ ਕਰੇ ਤੇ ਫਿਰ ਵੀ ਇਹ ਕੱਪ ਵੇਖ ਕੇ ਜੀਅ ਕਰ ਪੈਣਾ, ਕਿਤੇ ਪਿਆਰੇ ਲੈ ਗਿਆ ਆ। ਤੇ ਬਾਹਰ ਮੌਸਮ ਵੀ ਬੜਾ ਵਧੀਆ। ਇੱਧਰ ਆ ਦਲਜੀਤ ਆਪਦੀ ਚੇਅਰ ਤੇ, ਨਾਲੇ ਦਲਜੀਤ ਤੋਂ ਕਵਿਤਾ ਕੁਵਿਤਾ ਸੁਣਦੇ ਆ, ਨਾਲੇ ਲੈਂਦੇ ਚਾਹ ਦਾ ਮਜ਼ਾ। ਤੇ ਆਹ ਇਹੋ ਪਿੰਡਾਂ ਦੇ ਵਿੱਚ ਅੱਜ ਵੀ ਗੜਵੀਆਂ 'ਚ ਚਾਹ ਲਿਆਉਣ ਦਾ ਰਿਵਾਜ ਆ। ਤੇ ਸਾਡੇ ਘਰ ਵੀ ਸਵੇਰੇ ਜਦੋਂ ਚਾਹ ਮਿਲਦੀ ਹੁੰਦੀ ਤੇ ਗੜਵੀ 'ਚ ਹੀ ਮਿਲਦੀ ਹੁੰਦੀ। ਤੇ ਜਦੋਂ ਮੈਂ ਆਪਦੇ ਸਹੁਰੇ ਘਰ ਗਿਆ, ਉੱਥੇ ਵੀ ਇਹੋ ਹੀ ਕੰਮ, ਗੜਵੀ। ਜੇ ਆਪਦੇ ਨਾਨਕੇ ਜਾਂਦਾ ਤੇ ਉੱਥੇ ਵੀ ਗੜਵੀ 'ਚ ਚਾਹ। ਹੁਣ ਤਾਂ ਪਿੰਡਾਂ 'ਚ ਨਿੱਕੀਆਂ ਨਿੱਕੀਆਂ ਕੱਪ ਰੱਖ ਲਏ ਲੋਕਾਂ ਨੇ ਰੀਸੋ ਰੀਸੀ, ਨਹੀਂ ਤੇ ਕੜੇ ਵਾਲੇ ਗਲਾਸ ਹੁੰਦੇ ਸੀ ਉਹ ਅਰਕ ਅਰਕ ਜਿੱਡੇ, ਡੇਢ ਡੇਢ ਫੁੱਟ ਉਹਨਾਂ ਦੀ ਲੰਬਾਈ ਹੁੰਦੀ ਸੀ। ਤੇ ਉਹ ਲੱਸੀ ਦੇ ਪੀਣੇ ਤੇ ਲੋਕਾਂ 'ਚ ਜਾਨ ਸੀ। ਉਹ ਜਿਹੜੀ ਬੋਰੀ ਕੁਇੰਟਲ ਦੀ ਮੁੰਡੇ ਕੰਨੋਂ ਫੜੀ ਫਿਰਦੇ ਸੀ, ਤੇ ਅੱਜ ਕੱਲ੍ਹ ਦਸ ਕਿੱਲੋ ਦਾ ਕੱਟਾ ਵੀ ਆਟੇ ਦਾ ਚੁੱਕਣ ਰਿਹਾ ਨਹੀਂ ਜਾਂਦਾ ਇਹਨਾਂ ਤੋਂ। ਕਹਿ ਰਹੇ ਤੇ ਆਪਣਾ ਵਿਸ਼ਾ ਨਹੀਂ। ਕਿਉਂ ਦਲਜੀਤ?
ਹਾਂਜੀ।
ਲੋ ਲਈਏ ਚਾਹ ਦਾ ਮਜ਼ਾ ਤੇ ਫਿਰ ਕਰਦੇ ਤੇਰੇ ਨਾਲ ਗੱਲਬਾਤ ਹੈ। ਦੋਸਤੋ, ਸ਼ਾਇਰਾਂ ਦੀ ਦੌਲਤ ਉਹਨਾਂ ਦੀਆਂ ਡਾਇਰੀਆਂ ਹੁੰਦੀਆਂ। ਆਹ ਦੇਖੋ ਕਿੰਨੀ ਪਿਆਰੀ ਡਾਇਰੀ ਆ ਦਲਜੀਤ ਦੀ। ਤੇ ਇਸ ਤਰ੍ਹਾਂ ਹੀ ਮੇਰੇ ਕੋਲ ਵੀ ਡਾਇਰੀਆਂ ਜਿਹੜੀਆਂ ਉਹ ਮੇਰੀਆਂ ਪਤਾ ਨਹੀਂ ਕਿੰਨੀਆਂ ਕੁ ਲਿਖੀਆਂ ਪਈਆਂ ਸ਼ਾਇਰੀ ਦੀਆਂ। ਤੇ ਇਹ ਕੋਈ ਪਿਆਰੀ ਜਿਹੀ ਕਵਿਤਾ ਇਹ ਤੋਂ ਸੁਣਦਾ ਮੈਂ ਤੇ ਫਿਰ ਜਾਂਦਾ ਪਿੰਡ ਨੂੰ। ਇਹੋ ਕਿੱਡੇ ਸੋਹਣੇ ਇਹਨੇ ਪੰਜਾਬੀ ਦੇ ਸਵਾਰ ਸਵਾਰ ਕੇ ਸ਼ਬਦ ਲਿਖੇ ਆ। ਤੇ ਲਓ ਜੀ ਦਲਜੀਤ ਜੀ, ਪੜ੍ਹ ਕੇ ਸੁਣਾਓ ਹਾਂ ਇਹ 'ਚੋਂ ਕੀ
ਇਹ ਕਵਿਤਾ ਜੀ
ਸਾਨੂੰ ਵੀ ਆਰਾਮ ਮਿਲੇ, ਸ਼ਫਾ ਮਿਲੇ।
ਪਹਿਲਾਂ ਤੇ ਜਿਹੜੇ ਵੀ ਆਪਣੇ ਰੂਬਰੂ ਹੋਣਗੇ, ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਫਤਿਹ ਹੀ ਬੁਲਾ ਦਿੰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਭਾਜੀ ਹੁਣੀ ਆਏ ਸੀ ਅੱਜ ਮੇਰੇ ਕੋਲ, ਤੇ ਉਹ ਇਹ ਕੋਈ ਦਿਨ ਹੁੰਦਾ, ਕੋਈ ਸਪੈਸ਼ਲ ਦਿਨ ਜਿੱਦਾਂ ਕਹਿ ਲਓ ਕਿ ਸਾਰੇ ਬੰਦੇ, ਬਹੁਤੇ ਬੰਦੇ ਮੁਰਸ਼ਿਦ ਮੰਨਦੇ ਇਹਨਾਂ ਨੂੰ, ਜਿੱਦਾਂ ਗੁਰੂ
ਹਾਂ ਹਾਂ ਹਾਂ, ਕਿਆ ਬਾਤ ਆ। ਉਹ ਭਰਾ, ਮੈਂ ਨਹੀਂ ਇੰਨੀ ਜੋਗਾ, ਇੰਨਾ ਭਾਰ ਨਹੀਂ ਮੇਰੇ ਸਿਰ, ਮੇਰੀ ਤਾਰੀਫ ਨਾ ਕਰ, ਇੱਧਰ ਸੁਣਾ।
ਬਾਬਾ ਜੀ, ਬਾਬਾ ਜੀ ਕਹਿੰਦੇ ਆ। ਤੇ ਉਹ ਬਾਬਾ ਜੀ ਆਏ ਆ, ਬਾਬਾ ਜੀ ਨੂੰ ਅੱਜ ਖੁਸ਼ ਕਰਦੇ ਆ ਆਪਾਂ। ਤੇ ਇੱਕ ਮੇਰੀ ਕਵਿਤਾ ਹੈ ਖਤ,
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 ਖਤ, ਚਿੱਠੀ।
ਹਾਂ ਚਿੱਠੀ, ਤੇ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ।
ਆ ਖਤ, ਕਿਆ ਬਾਤ ਆ, ਖਤ ਸ਼ਬਦ ਤੇ।
ਕਿ ਰੋਹੀ ਵਿੱਚ ਖੜੀ ਨਿੰਮ ਨੇ
ਆਏ ਹਾਏ,
ਦੂਰ ਕਿਸੇ ਡੇਕ ਨੂੰ, ਰੋਹੀ ਵਿੱਚ ਖੜੀ ਨਿੰਮ ਨੇ ਦੂਰ ਕਿਸੇ ਡੇਕ ਨੂੰ ਹਵਾਵਾਂ ਰਾਹੀਂ ਖਤ ਭੇਜਿਆ ਹੈ।
ਕਿਆ ਬਾਤ ਆ। ਓਏ ਹੋਏ।
ਰੋਹੀ ਵਿੱਚ ਖੜੀ ਨਿੰਮ ਨੇ ਦੂਰ ਕਿਸੇ ਡੇਕ ਨੂੰ ਹਵਾਵਾਂ ਰਾਹੀਂ ਖਤ ਭੇਜਿਆ ਹੈ। ਸ਼ਾਇਦ ਇਸ ਖਤ ਵਿੱਚ ਕੁਦਰਤ ਦਾ ਕੋਈ ਭੇਦ ਹੈ, ਸ਼ਾਇਦ ਇਸ ਖਤ ਵਿੱਚ ਕੁਦਰਤ ਦਾ ਕੋਈ ਭੇਤ ਹੈ, ਜਾਂ ਕਿਸੇ ਮਹਾਂਕਵੀ ਦੀ ਕਵਿਤਾ ਦਾ ਹੇਜ ਹੈ, ਜਾਂ ਕਿਸੇ ਮਹਾਂਕਵੀ ਦੀ ਕਵਿਤਾ ਦਾ ਹੇਜ ਹੈ, ਜਾਂ ਅਜ਼ਲਾਂ ਦੀ ਬੰਦਗੀ, ਜਾਂ ਇਸ਼ਕਾਂ ਦੀ ਸੇਜ ਹੈ।
ਓਏ। ਓਏ ਹੋਏ ਹੋਏ, ਕਿਆ ਕਿਆ ਬਾਤ!
ਜਾਂ ਅਜ਼ਲਾਂ ਦੀ ਬੰਦਗੀ ਜਾਂ ਇਸ਼ਕਾਂ ਦੀ ਸੇਜ ਹੈ, ਜਾਂ ਵਾਕਾਂ ਦੀ ਫਕੀਰੀ।
ਓਏ ਹੋਏ!
ਜਾਂ ਵਾਕਾਂ ਦੀ ਫਕੀਰੀ ਜਾਂ ਚਿੱਲੇ ਦਾ ਸੇਕ ਹੈ।
ਓਏ!
ਜਾਂ ਰੋਹੀ ਦੀ ਚੁੱਪ ਦਾ ਸ਼ੋਰ ਹੈ, ਜਾਂ ਵਗਦੇ ਪਾਣੀ ਦਾ ਵੇਗ ਹੈ।
ਕਿਆ ਬਾਤ!
ਜਾਂ ਰੋਹੀ ਦੀ ਚੁੱਪ ਦਾ ਸ਼ੋਰ ਹੈ, ਜਾਂ ਵਗਦੇ ਪਾਣੀ ਦਾ ਵੇਗ ਹੈ, ਜਾਂ ਹਾੜ ਦੀ ਧੁੱਪ ਵਿੱਚ ਵਰਦਾ ਮੇਘ ਹੈ।
ਓਏ ਹੋਏ ਹੋਏ ਹੋਏ!
ਜਾਂ ਹਾੜ ਦੀ ਧੁੱਪ ਵਿੱਚ ਵਰਦਾ ਮੇਘ ਹੈ। ਜੇ ਮੈਂ ਇਸ ਖੱਤ ਦਾ ਅਨੁਵਾਦ ਕਰਾਂ ਤਾਂ, ਜੇ ਮੈਂ ਇਸ ਖੱਤ ਦਾ ਅਨੁਵਾਦ ਕਰਾਂ ਤਾਂ ਰੂਹ ਠਰ ਜਾਵੇਗੀ, ਪਰਬਤ ਰੇਤ ਹੋਣਗੇ।
ਓਏ!
ਪਤਾ ਨਹੀਂ ਇਸ ਖੱਤ ਵਿੱਚ ਹੋਰ ਕਿੰਨੇ ਭੇਤ ਹੋਣਗੇ।
ਓਏ ਹੋਏ ਹੋਏ!
ਤੇ ਇੱਕ ਇੱਕ ਛੋਟੀ ਜਿਹੀ ਸਾਂਝ ਹੋਰ ਤੇ
ਮੈਂ ਤੇਰੀ ਕਵਿਤਾ 'ਚ ਬੋਲਣਾ ਨਹੀਂ ਚਾਹੁੰਦਾ, ਪਰ ਜਿਹੜਾ ਤੂੰ ਸ਼ਬਦਾਂ ਦਾ ਭੇਤ ਫਾਣ ਮਾਰਿਆ ਨਾ ਮੇਰੀ ਅੱਖ 'ਚ, ਇਹ ਮੈਂ ਤੈਨੂੰ ਦੱਸ ਨਹੀਂ ਸਕਦਾ। ਇਹ ਤੂੰ ਇੱਕ ਹਿਸਾਬ ਦਾ ਟੀਕਾ ਹੀ ਲਾਤਾ ਮੈਨੂੰ, ਮੇਰੀ ਰੂਹ ਨੂੰ ਆਰਾਮ ਆ ਗਿਆ ਤੇਰੀ ਕਵਿਤਾ ਸੁਣ ਕੇ। ਬਹੁਤ ਜ਼ਬਰਦਸਤ ਪਿਆਰੇ।
ਇੱਕ ਹੋਰ ਕਵਿਤਾ ਜੀ, ਜ਼ਿਕਰ।
ਜ਼ਿਕਰ।
ਜ਼ਿਕਰ। ਚੰਨ ਦੀ ਚਾਨਣੀ ਨੂੰ ਝੋਲੀ ਵਿੱਚ ਭਰ ਲਾਂ ਮੈਂ।
ਚੰਨ ਦੀ ਚਾਨਣੀ ਨੂੰ ਝੋਲੀ ਵਿੱਚ ਭਰ ਲਾਂ ਮੈਂ।
ਅੱਜ ਤੇਰਾ ਤੇ ਮੇਰਾ ਜ਼ਿਕਰ ਤਾਂ ਕਰ ਲਾਂ ਮੈਂ।
ਓਏ ਹੋਏ ਹੋਏ!
ਚੰਨ ਦੀ ਚਾਨਣੀ ਨੂੰ ਝੋਲੀ ਵਿੱਚ ਭਰ ਲਾਂ ਮੈਂ, ਅੱਜ ਤੇਰਾ ਤੇ ਮੇਰਾ ਜ਼ਿਕਰ ਤਾਂ ਕਰ ਲਾਂ ਮੈਂ।
ਕਿਆ ਖੂਬਸੂਰਤ!
ਔੜ ਹੈ ਰੀਝਾਂ ਦੇ ਬਾਗ ਦੀ, ਜਰਾ ਹੰਝੂਆਂ ਨੂੰ ਸਮੁੰਦਰ ਤਾਂ ਕਰ ਲਾਂ ਮੈਂ।
ਓਏ ਹੋਏ! ਕਿਆ ਬਾਤ, ਕਿਆ ਬਾਤ!
ਔੜ ਹੈ ਰੀਝਾਂ ਦੇ ਬਾਗ ਦੀ, ਜਰਾ ਹੰਝੂਆਂ ਨੂੰ ਸਮੁੰਦਰ ਕਰ ਲਾਂ ਮੈਂ।
ਸਮੁੰਦਰ ਤਾਂ ਕਿਆ ਬਾਤ!
ਤੂੰ ਹਿਜਰ ਦੀ ਗੱਲ ਹੁਣ ਨਾ ਛੇੜੀ।
ਓਏ!
ਤੂੰ ਹਿਜਰ ਦੀ ਗੱਲ ਹੁਣ ਨਾ ਛੇੜੀ, ਤੇਰੇ ਪਹਿਲਾਂ ਪਹਿਲਾਂ ਦਿੱਤੇ ਦੁੱਖਾਂ ਨੂੰ ਤਾਂ ਜਰ ਲਾਂ ਮੈਂ।
ਓਏ ਹੋਏ!
ਤੂੰ ਹਿਜਰ ਦੀ ਗੱਲ ਹੁਣ ਨਾ ਛੇੜੀ, ਤੇਰੇ ਪਹਿਲਾਂ ਦਿੱਤੇ ਦੁੱਖਾਂ ਨੂੰ ਤਾਂ ਜਰ ਲਾਂ ਮੈਂ। ਹਾਸਿਆਂ ਦੀ ਉਮਰ ਵਿੱਚ ਗੁਜ਼ਰੇ ਕਈ ਹਾਦਸੇ।
ਓਏ ਹੋਏ!
ਹਾਸਿਆਂ ਦੀ ਉਮਰ ਵਿੱਚ ਗੁਜ਼ਰੇ ਕਈ ਹਾਦਸੇ, ਉਹਨਾਂ ਤੇ ਇੱਕ ਇੱਕ ਨਗਮਾ ਤਾਂ ਘੜ ਲਾਂ ਮੈਂ।
ਕਿਆ ਬਾਤ, ਕਿਆ!
ਹਾਸਿਆਂ ਦੀ ਉਮਰ ਵਿੱਚ ਗੁਜ਼ਰੇ ਕਈ ਹਾਦਸੇ, ਉਹਨਾਂ ਤੇ ਇੱਕ ਇੱਕ ਨਗਮਾ ਤਾਂ ਘੜ ਲਾਂ ਮੈਂ। ਸੰਘਣੀ ਹੋ ਗਈ ਤੇਰੇ ਵਾਲਾਂ ਦੀ ਰਾਤ।
ਓਏ!
ਸੰਘਣੀ ਹੋ ਗਈ ਤੇਰੇ ਵਾਲਾਂ ਦੀ ਰਾਤ।
ਕਿਆ ਬਾਤ!
ਠਹਿਰ ਜਰਾ ਸ਼ਬਦਾਂ ਦੀ ਲੋ ਤਾਂ ਕਰ ਲਾਂ ਮੈਂ।
ਓਏ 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 ਓਏ!
ਸੰਘਣੀ ਹੋ ਗਈ ਤੇਰੇ ਵਾਲਾਂ ਦੀ ਰਾਤ, ਠਹਿਰ ਜਰਾ ਸ਼ਬਦਾਂ ਦੀ ਲੋ ਤਾਂ ਕਰ ਲਾਂ ਮੈਂ। ਤਾਰਿਆਂ ਨੂੰ ਪੁੱਛ ਲਾਂ ਸਵੇਰ ਦਾ ਰਾਹ।
ਓਏ ਹੋਏ!
ਤਾਰਿਆਂ ਨੂੰ ਪੁੱਛ ਲਾਂ ਸਵੇਰ ਦਾ ਰਾਹ, ਤੇ ਰੰਗ ਤੇਰੀ ਮਹਿੰਦੀ ਦਾ ਧੁੱਪਾਂ ਨੂੰ ਮਲ ਲਾਂ ਮੈਂ।
ਓਏ ਹੋਏ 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 ਹੋਏ!
ਸੋ ਇੰਨੀਆਂ ਕੁਝ ਕੁ ਸ਼ਬਦ ਸੀ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਆ।
ਕਿਆ ਬਾਤ ਯਾਰ, ਕਿਆ ਬਾਤ ਹੈ, ਕਿਆ ਬਾਤ, ਖੂਬਸੂਰਤ। ਇਹ ਦੋਸਤੋ ਸਾਡਾ ਪਿਆਰਾ ਸ਼ਹਿਰ ਦਲਜੀਤ ਅਨੰਦਪੁਰ, ਇਹਦਾ ਪਿੰਡ ਆ ਅਨੰਦਪੁਰ, ਸਾਡੇ ਮੇਰੇ ਬਿਲਕੁਲ ਨੇੜੇ ਹੀ। ਔਰ ਪੰਜਾਬੀ ਬਹੁਤ ਸਾਰੇ ਬੰਦੇ ਕਹਿੰਦੇ ਆ ਕਿ ਪੰਜਾਬੀ ਸਕੂਲਾਂ ਦੇ ਵਿੱਚ ਬੋਲਣ ਨਹੀਂ ਦਿੱਤੀ ਜਾਂਦੀ, ਚਾਹੇ ਚੜ੍ਹਦਾ ਪੰਜਾਬ ਹੋਵੇ, ਚਾਹੇ ਲਹਿੰਦਾ ਪੰਜਾਬ ਹੋਵੇ, ਦੋਵਾਂ ਪੰਜਾਬਾਂ 'ਚ ਇਹੋ ਹੀ ਹਾਲ ਆ। ਪੰਜਾਬੀ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਪਰ ਆਹ ਦਲਜੀਤ ਦੀਆਂ ਜੇ ਕਿਸੇ ਨੂੰ ਕਵਿਤਾ ਸਮਝ ਆਉਂਦੀਆਂ ਹੋਣ ਨਾ, ਇਹ ਕਵਿਤਾ ਜ਼ਰੂਰ ਮੇਰੇ ਚੈਨਲ 'ਤੇ ਸੁਣਿਓ। ਔਰ ਇਹਨਾਂ ਕਵਿਤਾ ਦੇ ਵਿੱਚ ਗਾਗਰ ਦੇ ਵਿੱਚ ਸਾਗਰ ਭਰਿਆ, ਔਰ ਪੰਜਾਬੀ ਦੇ ਉਹ ਖੂਬਸੂਰਤ ਸ਼ਬਦ ਨੇ, ਉਹ ਅਲੰਕਾਰ ਸਿਰਜੇ ਨੇ ਨੇ ਇਸ ਬੰਦੇ ਨੇ ਕਿ ਕਵਿਤਾ ਕੀ ਹੁੰਦੀ ਆ ਤੁਹਾਨੂੰ ਪਤਾ ਲੱਗੂਗਾ, ਕਵਿਤਾ ਦੀ ਰੂਹ ਕੀ ਹੁੰਦੀ ਆ ਔਰ ਸ਼ਬਦਾਂ ਦੇ ਵਿੱਚ ਕਿੰਨੀ ਜਾਨ ਹੁੰਦੀ ਆ ਔਰ ਸ਼ਬਦ ਸ਼ਕਤੀ ਕਿਸ ਤਰ੍ਹਾਂ ਹੁੰਦੇ ਆ। ਔਰ ਇਹਦੀ ਕਵਿਤਾ ਜਿਹੜੀ ਉਹ ਤੇ ਮੈਂ ਆਪਦੇ ਦਿਲ ਦੇ ਵਿੱਚ ਵਸਾ ਲਈ ਆ। ਮੈਨੂੰ ਪਤਾ ਕਿ ਕਵਿਤਾ ਦਾ ਕੀ ਕੀਮਤ ਹੁੰਦੀ ਆ। ਗੁਰੂ ਸਾਹਿਬਾਂ ਦੀ ਜਿਹੜੀ ਗੁਰਬਾਣੀ ਸਾਨੂੰ ਉਹਨਾਂ ਦਿੱਤੀ ਆ, ਸਾਨੂੰ ਸ਼ਬਦ ਦੀ ਦਾਤ ਦਿੱਤੀ ਆ, ਇਹ ਸ਼ਬਦ ਸਦੀਆਂ ਸਾਡੇ ਨਾਲ ਚੱਲਣਾ ਵਾ। ਔਰ ਸਾਹਿਤ ਆ ਜਿਹੜਾ, ਜਿਸ ਕੌਮ ਕੋਲ ਸਾਹਿਤ ਨਹੀਂ ਹੁੰਦਾ ਉਸ ਕੋਲ ਚੰਗੀ ਸਿਹਤ ਵੀ ਨਹੀਂ ਹੁੰਦੀ, ਕਿਉਂਕਿ ਕੌਮਾਂ ਦੀ ਸਿਹਤ ਆ ਜਿਹੜੀ ਉਹ ਸਾਹਿਤ ਹੀ ਹੁੰਦਾ। ਸਾਡੀ ਜਿਹੜੀ ਬੁਨਿਆਦ ਆ ਮਾਨਸਿਕਤਾ ਦੀ, ਉਹ ਸਾਹਿਤ ਹੀ ਪਾਉਂਦਾ। ਔਰ ਕਮਾਲ ਹੋ ਗਿਆ ਜਿਹੜੀ ਇਹਨੇ ਕਵਿਤਾ। ਮੈਂ ਇਹ ਨਹੀਂ ਕਹਿੰਦਾ ਕਿ ਦਲਜੀਤ ਮੇਰਾ ਮਿੱਤਰ ਆ ਤੇ ਉਹਨੇ ਮੈਨੂੰ ਕਵਿਤਾ ਸੁਣਾਈ ਤੇ ਮੈਂ ਉਹਦੀ ਵਾਹ ਵਾਹ ਕਰਾਂ, ਮੈਂ ਕਿਸੇ ਦੀ ਫੋਕੀ ਵਾਹ ਵਾਹ ਕਰਦਾ ਵੀ ਨਹੀਂ। ਪਰ ਜਿਹੜੀ ਕਵਿਤਾ ਦਿਲ ਨੂੰ ਤੁਹਾਡੇ ਨੂੰ ਚੁੱਭ ਲੱਗ ਜਾਵੇ ਨਾ, ਦਿਲ ਦੇ ਵਿੱਚ ਆ ਕੇ ਚੋਭ ਮਾਰੇ, ਕਵਿਤਾ ਉਹੀ ਹੁੰਦੀ ਆ। ਔਰ ਬਹੁਤ ਹੀ ਖੂਬਸੂਰਤ, ਇੰਨਾ ਪਿਆਰਾ ਗਹਿਰਾ ਦਾਰਸ਼ਨਿਕ ਸ਼ਾਇਰ ਆ ਇਹ ਕਿ ਇਹਨੂੰ ਮਿਲ ਕੇ ਮੈਨੂੰ ਖੁਸ਼ੀ ਹੋਈ। ਇਹੀ ਦੋਸਤੋ ਮੇਰੀ ਅੱਜ ਦੀ ਜਿਹੜੀ ਆ ਤੁਹਾਡੇ ਨਾਲ ਵਲੌਗ ਦੀ ਸਾਂਝ। ਪਰ ਇਸ ਸਾਂਝ ਤੋਂ ਪਹਿਲਾਂ ਮੈਂ ਕੋਈ ਦਲਜੀਤ ਨਾਲ ਇੱਕ ਦੋ ਮਿੰਟ ਦਾ ਵਿੱਚ ਉਹਦਾ ਹੋਰ ਪਾਊਂਗਾ, ਜੇਕਰ ਕਿ ਉਹ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੁੰਦਾ ਤੇ ਕਰ ਸਕਦਾ।
ਹਰ ਰੋਜ਼ ਮਤਲਬ ਕਿ ਆਪਾਂ ਬਿਆਨ ਯੂਟਿਊਬ 'ਤੇ, ਫੇਸਬੁੱਕ 'ਤੇ ਬਹੁਤ ਸਾਰੇ ਲੋਕਾਂ ਦੇ ਵੇ ਵੇਖਦੇ ਹਾਂ ਆਪਾਂ ਵੀ ਪੰਜਾਬੀ ਖਤਮ ਹੋ ਰਹੀ ਹੈ, ਪੰਜਾਬੀ ਖਤਮ ਹੋ ਰਹੀ ਹੈ। ਪਰ ਮੈਂ ਇਹ ਸੋਚਦਾ ਕਿ ਪੰਜਾਬੀ ਲਿਪੀ ਹੈ ਜਿਹੜੀ ਸਾਡੇ ਗੁਰੂਆਂ ਨੇ ਸਾਨੂੰ ਦਿੱਤੀ ਹੈ, ਉਹ ਕਦੀ ਵੀ ਖਤਮ ਨਹੀਂ ਹੋ ਸਕਦੀ। ਹਾਲਾਂਕਿ ਸਾਡੇ ਆਪਾਂ ਵੇਖਦੇ ਹਾਂ ਕਿ ਬਾਲੀਵੁੱਡ ਦੇ ਵਿੱਚ, ਹਿੰਦੀ ਫਿਲਮਾਂ ਦੇ ਵਿੱਚ ਬਹੁਤ ਸਾਰੇ ਗੀਤ ਹੈ ਜਿਹੜੇ ਪੰਜਾਬੀ ਹੈ, ਉਹ ਫਿਲਮ ਨੂੰ ਹਿੱਟ ਕਰਨ ਵਾਸਤੇ ਪਾਏ ਜਾਂਦੇ ਆ। ਸੋ ਆਪਾਂ ਨੂੰ ਪੰਜਾਬੀ ਆਪਣੇ ਬੱਚਿਆਂ ਨੂੰ ਪੜ੍ਹਾਉਣੀ ਤਾਂ ਜ਼ਰੂਰੀ ਆ ਅਤੇ ਸਮਝਣੀ ਵੀ ਜ਼ਰੂਰੀ ਆ। ਭਾਵੇਂ ਆਪਾਂ ਵਿਦੇਸ਼ਾਂ 'ਚ ਬੈਠੇ ਹਾਂ, ਭਾਵੇਂ ਇੱਥੇ ਆਪਣੇ ਬੱਚੇ ਅੰਗਰੇਜ਼ੀ ਮੀਡੀਅਮ ਸਕੂਲਾਂ 'ਚ ਪੜ੍ਹ ਰਹੇ, ਅਤੇ ਘਰ ਪੰਜਾਬੀ ਬੋਲਣੀ ਚਾਹੀਦੀ ਹੈ। ਸਾਰਾ ਕੁਛ ਪੰਜਾਬੀ 'ਚ ਬੱਚਿਆਂ ਨੂੰ ਆਪਦਿਆਂ ਨੂੰ ਸਮਝਾਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਕੁਝ ਕੁ ਗੱਲਾਂ ਪੁਰਾਣੀਆਂ ਸਾਰਾ ਕੁਛ ਲੱਗੇ। ਅਤੇ ਇੱਦਾਂ ਆਪਾਂ ਪੰਜਾਬੀ ਨੂੰ ਥੋੜ੍ਹਾ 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 ਇੰਪਰੂਵ ਕਰੀਏ ਜਾਂ ਕੁਝ ਵੀ ਆਪਾਂ ਆਪਣੇ ਬੱਚਿਆਂ ਦੇ ਦਿਮਾਗ ਵਿੱਚ ਵੀ ਪੰਜਾਬੀ ਪਾਈਏ, ਅਤੇ ਤਾਂ ਕਿ ਅਸ ਸਾਡੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੇ ਵਿੱਚ ਵੀ ਪੰਜਾਬੀ ਬਣੀ ਰਵੇ। ਅਤੇ ਇਸ ਤਰ੍ਹਾਂ ਆਪਾਂ ਥੋੜ੍ਹੀ ਥੋੜ੍ਹੀ ਛੋਟੀ ਛੋਟੀ ਕੋਸ਼ਿਸ਼ ਕਰਾਂਗੇ ਤਾਂ ਪੰਜਾਬੀ ਕਦੀ ਵੀ ਖਤਮ ਨਹੀਂ ਹੋ ਸਕਦੀ। ਸੋ ਮੇਰੀਆਂ ਬੇਨਤੀਆਂ ਕਿ ਆਪਾਂ ਆਪਣੇ ਬੱਚਿਆਂ 'ਤੇ ਥੋੜ੍ਹਾ ਜਿਹਾ ਧਿਆਨ ਦਈਏ ਤਾਂ ਕਿ ਉਹ ਪੰਜਾਬੀ ਸਿੱਖ ਸਕਣ, ਸੁਣ ਸਕਣ ਅਤੇ ਪੰਜਾਬੀ ਬੋਲ ਸਕਣ।
ਤੋਂ ਦਲਜੀਤ ਦਾ ਬੜਾ ਪਿਆਰਾ ਜਿਹਾ ਮੈਸੇਜ ਪੰਜਾਬੀ ਪ੍ਰਤੀ ਜਾਗਰੂਕਤਾ ਪੈਦਾ ਕਰਨ ਦਾ, ਕਿਉਂਕਿ ਪੰਜਾਬੀ ਜਿਹੜੀ ਆ ਇਹ ਬਾਬੇ ਫਰੀਦ ਦੀ ਭਾਸ਼ਾ ਵਾ। ਪੰਜਾਬੀ ਹੋ ਸਕਦਾ ਪੋਰਸ ਦੀ ਭਾਸ਼ਾ ਵੀ ਹੋਵੇ, ਕਿਉਂਕਿ ਪੰਜਾਬੀ ਜਿਹੜਾ ਕਿਸੇ ਟਾਈਮ ਇਹਨੂੰ ਗੁਰੂ ਸਾਹਿਬ ਨੇ ਤੇ ਇਹਨੂੰ ਰੂਦਰ ਦੇਸ਼ ਵੀ ਲਿਖਿਆ ਪੰਜਾਬ ਦਾ ਨਾਂ, ਸਪਤ ਸਿੰਧੂ ਵੀ ਇਸ ਧਰਤੀ ਦਾ ਨਾਂ ਜਿਹੜਾ ਵਾ ਉਹ ਆਉਂਦਾ। ਔਰ ਇਹਦੀਆਂ ਜਿਹੜੀਆਂ ਪੰਜਾਬੀ ਦੀਆਂ ਸਹਾਇਕ ਭਾਸ਼ਾਵਾਂ ਨੇ ਲਹਿੰਦੇ ਪੰਜਾਬ ਦੀਆਂ, ਧੰਨੀ, ਰਾਠੀ, ਵੱਖੀ, ਮੁਲਤਾਨੀ, ਪੋਠੋਹਾਰੀ, ਅਤੇ ਇਸ ਤਰ੍ਹਾਂ ਆਪਣੇ ਉੱਪਰ ਜਿਹੜੀ ਆ ਪੁਆਧੀ, ਦੁਆਬੇ ਦੀ ਭਾਸ਼ਾ ਜਿਹੜੀ ਆ ਅਤੇ ਆਪਣੀ ਵੱਖਰੀ ਆ। ਇੱਦਾਂ ਹੀ ਹਰਿਆਣਵੀ ਆ, ਡੋਗਰੀ ਆ, ਇਹ ਬੜੀਆਂ ਸਾਰੀਆਂ ਜਿਹੜੀਆਂ ਇਹ ਭਾਸ਼ਾਵਾਂ ਪੰਜਾਬੀ ਦੀਆਂ ਸਹਾਇਕ। ਅਤੇ ਜਿਹੜੀ ਗੁਰੂ ਸਾਹਿਬਾਂ ਨੇ ਸਾਡੇ 'ਤੇ ਕਿਰਪਾ ਕੀਤੀ ਸੀ ਕਿ ਉਹਨਾਂ ਨੇ ਸਾਨੂੰ ਲਿਪੀ ਦਿੱਤੀ ਸੀ ਇਸ ਭਾਸ਼ਾ ਦੀ ਗੁਰਮੁਖੀ 'ਚ। ਹੁਣ ਲਹਿੰਦੇ ਪੰਜਾਬ 'ਚ ਸ਼ਾਹਮੁਖੀ ਇਹਦੀ ਲਿਪੀ ਆ, ਪਰ ਪੰਜਾਬੀ ਤੇ ਪੰਜਾਬੀ ਆ, ਲਿਪੀਆਂ ਦੇ ਨਾਲ ਇਹਨੂੰ ਗੁਰੂ ਸਾਹਿਬਾਂ ਦਾ ਇਹ ਸਾਡੇ 'ਤੇ ਬਹੁਤ ਸੁੱਚਾ ਕਰਮ ਸੀ ਕਿ ਸਾਨੂੰ ਲਿਪੀ ਦੇਣ ਦੇ ਨਾਲ ਇਹ ਭਾਸ਼ਾ ਜਿਹੜੀ ਆ ਇਹ ਆਪਣੇ ਪੈਰ ਜਿਹੜੇ ਆ ਉਹ ਹੋਰ ਗਹਿਰੇ ਮਜ਼ਬੂਤ ਕਰਦੀ ਆ। ਜਿਸ ਤਰ੍ਹਾਂ ਹੁਣ ਜੇ ਆਪਾਂ ਗੱਲ ਕਰੀਏ ਤੇ ਗੋਆ ਦੇ ਵਿੱਚ ਉਹਨਾਂ ਕੋਲ ਆਪਣੀ ਭਾਸ਼ਾ ਤਾਂ ਹੈਗੀ, ਪਰ ਉਹਨਾਂ ਕੋਲ ਲਿਪੀ ਹੈ ਨਹੀਂ। ਜਿਹੜਾ ਰਹਾਉ ਸ਼ਬਦ ਅਸੀਂ ਵਰਤਦੇ ਹਾਂ ਇਹ ਗੋਆ ਦੀ ਭਾਸ਼ਾ ਦਾ ਵਾ। ਅਤੇ ਬੜਾ ਗੁਰੂ ਸਾਹਿਬਾਂ ਦਾ ਇਹ ਬੜਾ ਪਿਆਰਾ ਮੈਸੇਜ ਸੀ। ਅੱਜ ਅਸੀਂ ਇੱਥੇ ਬੈਠੇ ਤੇ ਨਾਲੇ ਗੱਲਾਂ ਬਾਤਾਂ ਹੋਈਆਂ, ਨਾਲੇ ਅਸੀਂ ਬਾਰਿਸ਼ ਦਾ ਆਨੰਦ ਲੈ ਲਿਆ। ਇਹ ਚੈਨਲ ਦੀ ਬਹੁਤ ਇਸ ਚੈਨਲ ਦੀ ਜਿਹੜੀ ਇਹ ਪੋਸਟ ਆ ਲੰਮੀ ਨਾ ਹੋ ਜੇ, ਇਹਨੂੰ ਇੱਥੇ ਹੀ ਸ਼ਾਰਟ ਕਰਦਾ, ਫਿਰ ਕਿਸੇ ਦਿਨ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ। ਤੇ ਦਲਜੀਤ ਦਾ ਧੰਨਵਾਦੀ ਆ, ਉਹਨੇ ਮੈਨੂੰ ਚਾਹ ਪਿਆਈ, ਨਾਲੇ ਪਿਆਰੀਆਂ ਦੋ ਕਵਿਤਾਵਾਂ ਸੁਣਾਈਆਂ, ਨਾਲੇ ਮੇਰੇ ਨਾਲ ਗੱਲਬਾਤ ਕੀਤੀ, ਨਾਲੇ ਪੰਜਾਬੀ ਜਿੰਦਾਬਾਦ ਦਾ ਮੈਸੇਜ ਦਿੱਤਾ। ਤੇ ਜਿੱਥੇ ਜਿੱਥੇ ਵੀ ਮੇਰੇ ਚੈਨਲ ਨੂੰ ਵੇਖਦੇ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।